ਹੁਣ ਇੱਕ ਪਾਸੇ ਇੱਧਰ ਗਵਰਨਰ ਤੇ ਨਜ਼ਰਾਂ ਟਿਕੀਆਂ ਸੀ ਪੰਜਾਬ ਦੇ ਲੋਕਾਂ ਦੀਆਂ, ਕੀ ਕੀ ਬੋਲਦੇ ਆ, ਕੀ ਲੈ ਕੇ ਆਏ ਤਿੰਨਾਂ ਦਿਨਾਂ 'ਚ ਤਜਰਬਾ ਕੀ ਦੱਸ ਰਹੇ ਆ। ਉੱਧਰ ਮੁੱਖ ਮੰਤਰੀ ਭਗਵੰਤ ਮਾਨ ਹਰਿਆਣੇ 'ਚ ਜਾ ਕੇ, ਚਾਹੇ ਉਹਨਾਂ ਦਾ ਇੱਕ ਆਪਣਾ ਪਾਰਟੀ ਦਾ ਪ੍ਰਚਾਰ ਸੀ, ਪਰ ਉਹਦੇ ਵਿੱਚ ਪੰਜਾਬ ਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ, ਦਿੱਲੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬਹੁਤ ਵੱਡੇ ਦਾਅਵੇ ਕੀਤੇ ਗਏ ਮੁੱਖ ਮੰਤਰੀ ਵੱਲੋਂ।
ਦੇਖੋ, ਹਰਿਆਣੇ ਦੇ ਵਿੱਚ ਵੀ ਇਲੈਕਸ਼ਨ ਲੜ ਰਹੇ ਨੇ ਜਿਵੇਂ ਅੱਜ, ਕਿਉਂਕਿ ਸ਼ੁਰੂਆਤ ਹੋ ਚੁੱਕੀ ਹੈ ਵਿਧਾਨ ਸਭਾ ਹਰਿਆਣੇ ਦੇ ਵਿੱਚ, ਉਮੀਦ ਹੈ ਕਿ ਅਕਤੂਬਰ ਮਹੀਨੇ ਦੇ ਵਿੱਚ ਹੋ ਜਾਏਗੀ ਔਰ ਨੱਬੇ ਵਿਧਾਨ ਸਭਾ ਅਸੈਂਬਲੀਆਂ ਨੇ। ਹਾਲਾਂਕਿ ਗੱਠਜੋੜ ਟੁੱਟ ਚੁੱਕਾ ਹੈਗਾ, ਕੁਰੂਕਸ਼ੇਤਰ ਇਹਨਾਂ ਨੇ ਲੜੀ ਸੀ, ਬਾਕੀ ਨੌ ਸੀਟਾਂ ਜਿਹੜੀਆਂ ਹਰਿਆਣੇ ਦੇ ਲੋਕ ਸਭਾ ਵਾ ਉਹ ਕਾਂਗਰਸ ਪਾਰਟੀ ਨੇ ਲੜੀਆਂ, ਉਹ ਗੱਠਜੋੜ ਟੁੱਟਾ। ਹੁਣ ਨੱਬੇ ਸੀਟਾਂ ਤੇ ਖੁਦ aam aadmi party ਚੋਣ ਲੜ ਰਹੀ ਆ। ਹੁਣ ਦੇਖਦੇ ਹਾਂ ਕਿ aam aadmi party ਹਰਿਆਣੇ ਦੇ ਵਿੱਚ ਐਡੀ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਹੈ ਨਹੀਂ ਆ, ਪਰ ਉਹਦਾ ਨੁਕਸਾਨ ਕਿਹਨੂੰ ਹੁੰਦਾ ਉਹ ਵੇਖਣ ਵਾਲੀ ਗੱਲ ਹੈ। ਉਹਦਾ ਨੁਕਸਾਨ ਕੀ ਕਾਂਗਰਸ ਨੂੰ ਹੋਏਗਾ ਜਾਂ ਉਹਦਾ ਨੁਕਸਾਨ ਬੀਜੇਪੀ ਨੂੰ ਹੋਊਗਾ? ਜੇ ਕਾਂਗਰਸ ਨੂੰ ਨੁਕਸਾਨ ਹੋ ਰਿਹਾ, ਇਹਦਾ ਮਤਲਬ ਬੀਜੇਪੀ ਰਿਪੀਟ ਕਰੇਗੀ। ਜੇ ਬੀਜੇਪੀ ਦਾ ਨੁਕਸਾਨ ਹੁੰਦਾ, ਮਤਲਬ ਕਿ ਕਾਂਗਰਸ ਸਰਕਾਰ ਬਣੂਗੀ। ਅੱਜ ਦੀ ਤਰੀਕ ਦੇ ਨਾਲ ਉੱਥੇ aam aadmi party ਜਿੱਤਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੈ। ਹਾਲਾਂਕਿ ਕਿਉਂਕਿ ਅਰਵਿੰਦ ਕੇਜਰੀਵਾਲ ਹਰਿਆਣੇ ਦੇ ਜੰਪਲ ਨੇ, ਹਰਿਆਣੇ ਦੇ ਵਾਸੀ ਨੇ, ਹਰਿਆਣੇ ਦਾ ਲਾਲ ਕਹਿ ਕੇ ਉਹਨੂੰ ਪੁਕਾਰਿਆ ਜਾ ਰਿਹਾ ਵਾ, ਨਾਅਰਾ ਵੀ ਦਿੱਤਾ, ਹਾਂ ਕੇਜਰੀਵਾਲ ਨੂੰ ਲਾਲ ਦਿੱਤਾ, ਹਰਿਆਣੇ ਦਾ ਲਾਲ ਕੇਜਰੀਵਾਲ, ਉਹ ਨਾਅਰਾ ਦਿੱਤਾ ਜਾ ਰਿਹਾ।
ਨਾਰਾ ਵੀ ਕੇਜਰੀਵਾਲ ਦੇ ਨਾਂ ਤੇ।
ਉਸ ਨਾਅਰੇ ਦਾ ਕਿੰਨਾ ਫਾਇਦਾ ਹੁੰਦਾ? ਹੁਣ ਸਵਾਲ ਹੈ ਕਿ ਅੱਜ ਦੋ ਰੈਲੀਆਂ ਕੀਤੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨਾਂ ਤੇ ਕਿਹਾ ਕਿ ਹਰਿਆਣੇ ਦੇ ਵਿੱਚ ਭਾਈ ਭਤੀਜਾਵਾਦ ਜੀਜਾ ਨੌਕਰੀਆਂ ਮਿਲਦੀਆਂ, ਪੰਜਾਬ 'ਚ ਪੁੱਛੋ, ਕਹਿੰਦੇ ਆਮ ਘਰਾਂ ਦੇ ਵੀ ਜਿਹੜੇ ਬੰਦੇ ਅਫਸਰ ਲੱਗ ਚੁੱਕੇ ਨੇ, ਪੰਤਾਲੀ ਹਜ਼ਾਰ ਤੋਂ ਵੱਧ ਮੈਂ ਲੋਕਾਂ ਨੂੰ ਰੁਜ਼ਗਾਰ ਦੇ ਚੁੱਕਾ। ਦਿੱਲੀ ਦੀ ਗੱਲ ਕਰਦੇ ਨੇ ਕਿ ਦਿੱਲੀ ਦੇ ਸਕੂਲ ਦੇਖੋ, ਪੀਐਨ ਦਾ ਲੜਕਾ ਵੀ ਉੱਥੇ ਪੜ੍ਹਦਾ, ਜੱਜ ਦਾ ਵੀ ਬੱਚਾ ਉੱਥੇ ਪੜ੍ਹਦਾ। ਹੁਣ ਪਤਾ ਨਹੀਂ ਉਹ ਕਿਹੜੇ ਸਕੂਲ ਨੇ ਸਰਕਾਰੀ ਜਿੱਥੇ ਜੱਜਾਂ ਦੇ ਵੀ, ਹਾਈ ਕੋਰਟ ਦੇ ਜੱਜਾਂ ਦੇ ਜਾਂ ਜਿਹੜੇ ਦੂਜੀਆਂ ਲੋਅਰ ਕੋਰਟ ਦੇ ਜੱਜ ਦਾ ਜੱਜਾਂ ਦੇ ਬੱਚੇ ਵੀ ਪੜ੍ਹਦੇ। ਇਹ ਆਪਣੇ ਆਪ 'ਚ ਇੱਕ ਵਧੀਆ ਅਜੂਬਾ ਹੋ ਸਕਦਾ। ਚਲੋ, ਦੂਜੀ ਗੱਲ ਇਹ ਰਹਿ ਗਈ ਕਿ ਉੱਥੇ ਵੀ ਜਾ ਕੇ ਉਹਨਾਂ ਨੇ ਗਵਰਨਰ ਤੇ ਹੀ ਟਿੱਪਣੀ ਕੀਤੀ ਹੈ। ਉਹਨਾਂ ਨੂੰ ਪਤਾ ਸੀ ਕਿ ਅੱਜ ਪਹਿਲਾਂ ਤੇ ਕੱਲ੍ਹ ਸ਼ੁਰੂਆਤ ਕੀਤੀ ਰਾਜਪਾਲ ਸਾਹਿਬ ਨੇ ਕਿ ਜਦੋਂ ਉਹਨਾਂ ਦੇ ਲਾਗੇ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਸਾਹਿਬ ਬੈਠੇ ਸੀ, ਉਹ ਕਹਿੰਦੇ ਕਿ ਬੀਜੀ ਬੰਦੇ ਨੇ, ਸ਼ਾਇਦ ਇਹਨਾਂ ਨੂੰ ਨਾ ਮਿਲਦਾ ਹੋਵੇ। ਕੱਲ੍ਹ ਵੀ ਉਹਨਾਂ ਜਵਾਬ ਦਿੱਤਾ, ਅੱਜ ਗਵਰਨਰ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੂੰ ਉਹ ਹਰਿਆਣੇ ਦੀ ਰੈਲੀ 'ਚ ਸੰਬੋਧਨ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਫਿਰ ਛੇੜ ਦਿੱਤੀ ਹੈਗੀ ਕਿ ਜਿਹੜੇ ਗਵਰਨਰ ਨਾ ਅਸਲ ਦੇ ਵਿੱਚ ਨਾਨ ਬੀਜੇਪੀ ਜਿਹੜੀਆਂ ਰੂਲ ਸਟੇਟ ਨੇ ਉਹਨਾਂ ਨੂੰ ਤੰਗ ਕਰਨ ਵਾਸਤੇ ਹੀ ਗਵਰਨਰ ਲਾਏ ਹੋਏ ਨੇ। ਉਹਨਾਂ ਫਿਰ ਗੱਲ ਇਲੈਕਟਡ ਦੀ ਤੇ ਸਿਲੈਕਟਡ ਦੀ ਕੀਤੀ ਹੈਗੀ ਨਾ। ਔਰ ਇਸ ਮਸਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਜਿਹੜੇ ਅੱਜ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ, ਕਿਉਂਕਿ ਕਮਾਨ ਉਹਨਾਂ ਨੇ ਸੰਭਾਲੀ ਹੋਈ ਆ, ਪੰਤਾਲੀ ਰੈਲੀਆਂ ਕਰਨੀਆਂ ਪਹਿਲੇ ਫੇਜ਼ ਦੇ ਵਿੱਚ। ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ aam aadmi party ਨੇ ਸੁਨੀਤਾ ਕੇਜਰੀਵਾਲ ਨੂੰ ਵਾਲੀ ਵਾਰਸ ਬਣਾ ਦਿੱਤਾ ਹੈਗਾ। ਉਹਨਾਂ ਦੇ ਹੀ ਕਹਿਣ ਤੇ ਹੁਣ ਪਾਰਟੀ ਚੱਲ ਰਹੀ ਆ। ਉਹਨਾਂ ਨੇ ਹੀ ਪੰਚਕੂਲੇ ਆ ਕੇ ਸ਼ੁਰੂਆਤ ਕੀਤੀ ਸੀ, ਜਿਹੜੇ ਹਰਿਆਣਾ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਨੇ। ਹੁਣ ਅਗਲੇ ਦਿਨਾਂ 'ਚ ਸੁਨੀਤਾ ਕੇਜਰੀਵਾਲ ਵੀ ਰੈਲੀਆਂ ਨੂੰ ਸੰਬੋਧਨ ਕਰਨਗੇ।
ਉੱਥੇ ਜਿੱਥੇ ਡਿਵੈਲਪਮੈਂਟ ਦੀ ਗੱਲ ਕਰ ਰਹੇ ਨੇ, ਉੱਥੇ ਉਹ ਕੇਜਰੀਵਾਲ ਦੀ ਰਿਹਾਈ ਦਾ ਵਾਸਤਾ ਵੀ ਪਾ ਰਹੇ ਨੇ। ਹੁਣ ਦੇਖਦੇ ਹਾਂ ਕਿ ਹਰਿਆਣੇ ਦੇ ਵਿੱਚ, ਕਿਉਂਕਿ ਉਹ ਵਾਰ-ਵਾਰ aam aadmi party ਕਹਿ ਰਹੀ ਹੈ ਕਿ ਜੀ ਸਾਡੀ ਦਿੱਲੀ ਦੀ ਸਰਕਾਰ ਤਿੰਨ ਵਾਰਾਂ ਬਣ ਚੁੱਕੀ ਹੈ, ਦਿੱਲੀ ਦੀ ਸਰਕਾਰ ਵੇਖ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ ਜਿਤਾ ਦਿੱਤਾ ਹੈਗਾ। ਹੁਣ ਇੱਕ ਪਾਸੇ ਪੰਜਾਬ ਅਤੇ ਇੱਕ ਪਾਸੇ ਦਿੱਲੀ ਅਤੇ ਹਰਿਆਣੇ ਵਾਲਿਓ ਤੁਸੀਂ ਵਿਚਕਾਰ ਆ, ਤੁਹਾਡੀਆਂ ਰਿਸ਼ਤੇਦਾਰੀਆਂ ਜਾਂ ਤੁਹਾਡੀ ਜਾਣ ਪਛਾਣ ਪੰਜਾਬ ਦੇ ਵਿੱਚ ਵੀ ਹੈ ਅਤੇ ਦਿੱਲੀ ਦੇ ਵਿੱਚ ਵੀ ਆ। ਤੇ ਉੱਥੋਂ ਦੇਖੋ ਕਿ ਦੋਨਾਂ ਸੂਬਿਆਂ ਦੇ ਵਿੱਚ ਅਸੀਂ ਕਿੰਨਾ ਕੁਝ ਕੰਮ ਕਰ ਦਿੱਤਾ। ਅਸੀਂ ਨੱਬੇ ਫੀਸਦੀ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਕਰ ਦਿੱਤਾ, ਅਸੀਂ ਪੰਤਾਲੀ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਦਿੱਤਾ ਸਰਕਾਰੀ, ਸਾਡੇ ਮੁਹੱਲਾ ਕਲੀਨਿਕ, ਸਾਡੇ ਜਿਹੜੇ ਸਕੂਲ ਨੇ ਉਹ ਵਰਲਡ ਵਾਈਡ ਲੈ ਵਰਲਡ ਲੈਵਲ 'ਤੇ ਬਣ ਚੁੱਕੇ ਨੇ। ਹੁਣ ਦੇਖਦੇ ਹਾਂ ਕਿ ਦਿੱਲੀ ਵਾਲਿਆਂ ਤੋਂ ਬਾਅਦ ਪੰਜਾਬ ਵਾਲਿਆਂ ਨੇ ਭਰੋਸਾ ਕੀਤਾ ਔਰ ਦੂਜਾ ਪੰਜਾਬ ਦੇ ਵਿੱਚ ਲੋਕਾਂ ਨੇ ਅਕਾਲੀ, ਬੀਜੇਪੀ ਤੇ ਕਾਂਗਰਸੀਆਂ ਨੂੰ ਨਫ਼ਰਤ ਕੀਤੀ ਸੀ। ਹੁਣ ਹਰਿਆਣੇ ਦੇ ਜਿਹੜੇ ਲੋਕ ਨੇ ਉਹ aam aadmi party 'ਤੇ ਭਰੋਸਾ ਕਰਨਗੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਚਾਹੇ ਉਹ ਕੇਜਰੀਵਾਲ ਸਾਹਿਬ ਹੁਣ ਬਾਹਰ ਵੀ ਆ ਜਾਣ ਜਾਂ ਸੁਨੀਤਾ ਕੇਜਰੀਵਾਲ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰਨਗੇ, ਜਾਂ ਪੰਜਾਬ ਦੇ ਸੀਐਮ, ਕਿਉਂਕਿ ਇਸ ਟਾਈਮ aam aadmi party ਕੋਲ ਨੰਬਰ ਵਨ ਜਿਹੜੇ ਸਟਾਰ ਕੰਪੇਨਰ ਨੇ, ਜਿਨ੍ਹਾਂ ਨੂੰ ਸੁਣਿਆ ਜਾ ਰਿਹਾ ਜਾਂ ਜਿਨ੍ਹਾਂ ਨੂੰ ਐਜ਼ ਏ ਕਰਾਊਡ ਪੁਲਰ ਦੇ ਤੌਰ 'ਤੇ ਦੇਖਿਆ ਜਾ ਰਿਹਾ, ਉਹ bhagwant mann. ਤੇ ਕੀ ਹੁਣ ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਹਰਿਆਣੇ ਦੀ ਜਨਤਾ, ਹਰਿਆਣੇ ਦੇ ਜਿਹੜੇ ਲੋਕ ਨੇ, ਉਹ ਸੁਨੀਤਾ ਕੇਜਰੀਵਾਲ, ਉਹ bhagwant mann ਸਾਹਿਬ ਜਾਂ ਜਿਹੜੇ ਇਹਨਾਂ ਦੇ ਰਾਜ ਸਭਾ ਮੈਂਬਰ ਜਿਹੜੇ ਜ਼ਿਆਦਾ ਚਰਚਾ ਦੇ ਚਿਹਰੇ ਨੇ, ਸੰਦੀਪ ਪਾਠਕ, ਸੰਜੇ ਸਿੰਘ ਤੇ ਰਾਘਵ ਚੱਢਾ, ਇਹਨਾਂ ਨੂੰ ਸੁਣ ਕੇ ਭਰੋਸਾ ਕਰਨਗੇ? ਇਸ ਟਾਈਮ aam aadmi party ਦੇ ਮੋਟੇ ਪੰਜ ਚਿਹਰੇ ਨੇ। ਹਾਲਾਂਕਿ ਪੰਜਾਬ ਦੇ ਕੈਬਨਿਟ ਮੰਤਰੀ ਵੀ ਜਾਣਗੇ, ਐਮ ਐਲ ਏ ਵੀ ਜਾਣਗੇ, ਦਿੱਲੀ ਦੇ ਵੀ ਮੰਤਰੀ ਆਉਣਗੇ, ਉੱਥੋਂ ਦੇ ਐਮ ਐਲ ਏ ਵੀ ਆਉਣਗੇ, ਪਰ ਮੋਟੇ ਰੂਪ ਦੇ ਵਿੱਚ ਪੰਜ ਚਿਹਰੇ ਨੇ। ਪੰਜਾਂ ਦੀ ਜਿਹੜੀ ਹਰਿਆਣੇ ਦੇ ਲੋਕ ਉਹਨਾਂ 'ਤੇ ਕਿੰਨਾ ਵਿਸ਼ਵਾਸ ਕਰਦੇ ਨੇ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਪਰ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਜੇ ਗੱਠਜੋੜ ਹੁੰਦਿਆਂ ਵੀ ਕੁਰੂਕਸ਼ੇਤਰ ਬੀਜ aam aadmi party ਨਹੀਂ ਜਿੱਤ ਸਕੀ, ਇਹਦਾ ਮਤਲਬ ਹੈ ਕਿ ਕਾਫੀ ਕਮੀ ਪੇਸ਼ੀ ਰਹਿ ਗਈ ਹੈ। ਕੀ ਉਹ ਜਿਹੜੀ ਕਮੀ ਪੇਸ਼ੀ ਰਹਿ ਗਈ ਸੀ ਕੁਰੂਕਸ਼ੇਤਰ ਲੋਕ ਸਭਾ ਵਾਸਤੇ, ਉਹ ਹੁਣ ਨੱਬੇ ਵਿਧਾਨ ਸਭਾ 'ਚ ਪੂਰੀ ਹੋਏਗੀ, ਜਾਂ ਕੀ aam aadmi party ਵਾਕਈ ਉੱਥੇ ਸਰਕਾਰ ਬਣਾਉਣ ਦੇ ਵਿੱਚ ਸਮਰੱਥ ਹੈ? ਜੇ ਸਰਕਾਰ ਨਹੀਂ ਬਣਦੀ ਤੇ ਕੀ ਉਹ ਮੁੱਖ ਤੌਰ 'ਤੇ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਸਕਦੇ ਨੇ? ਇਹ ਹਰਿਆਣੇ ਦੇ ਵਿੱਚ ਜਿਹੜਾ ਪੈਂਡਾ ਵਾ ਉਹ ਕਾਫੀ ਔਖਾ ਜਿਹਾ ਲੱਗਦਾ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਾਈਕੀ ਹੋਰ ਆ, ਹਰਿਆਣੇ ਦੇ ਲੋਕਾਂ ਦੀ ਸਾਈਕੀ ਹੋਰ ਆ। ਉੱਥੇ ਜਾਟ ਵਰਸਸ ਨੌਨ ਜਾਟ ਚੱਲਦਾ ਹੈਗਾ, ਜਿਹੜਾ ਬੀਜੇਪੀ ਨੇ ਬੜਾ ਖੂਬਸੂਰਤ ਤਰੀਕੇ ਦੇ ਨਾਲ ਸਿਆਸਤ ਕਰਦੇ ਹੋਏ ਲਗਾਤਾਰ ਦੂਜੀ ਵਾਰ ਸਰਕਾਰ ਬਣਾਈ ਹੈਗੀ ਆ। ਹਾਲੇ ਵੀ ਉੱਥੇ ਜਾਟ ਵਰਸਸ ਨੌਨ ਜਾਟ ਦਾ ਮੁੱਦਾ ਹੈਗਾ।
ਬੀਜੇਪੀ ਕੋ ਇੰਨੇ ਜਾਟ ਨਹੀਂ ਹੈਗੇ, ਲੇਕਿਨ ਉਹਨਾਂ ਕੋਲ ਨੌਨ ਜਾਟ ਕਾਡਰ ਆ। ਕਾਂਗਰਸ ਜਾਟ ਦੇ ਨਾਲ ਕਾਫੀ ਪ੍ਰਭਾਵਿਤ ਹੈ ਔਰ ਜਾਟ ਕਾਂਗਰਸ ਤੋਂ ਪ੍ਰਭਾਵਿਤ ਹੈਗਾ। ਉੱਥੇ ਭੁਪਿੰਦਰ ਸਿੰਘ ਹੁੱਡਾ ਇੱਕ ਪਾਸੇ ਕਾਂਗਰਸ ਪਾਰਟੀ ਕੋ, ਦੂਜੇ ਪਾਸੇ ਉਹਨਾਂ ਕੋਲ ਨਾਇਬ ਸੈਣੀ ਔਰ ਬੀਜੇਪੀ ਦਾ ਇੱਕ ਵੱਡਾ ਕਾਡਰ ਆ। aam aadmi party ਕੋ ਹਰਿਆਣੇ ਦੇ ਵਿੱਚ ਓਡਾ ਵੱਡਾ ਕੋਈ ਲੀਡਰ ਨਹੀਂ ਆ ਜਿਸ ਤੇ ਭਰੋਸਾ ਕੀਤਾ ਜਾ ਸਕਦਾ। ਹੁਣ ਉਹ ਭਰੋਸਾ ਜੇ ਤੁਹਾਡੇ ਕੋਲ ਲੋਕਲ ਕੋਈ ਫੇਸ ਵੱਡਾ ਨਹੀਂ ਹੈ ਤੇ ਕੀ ਲੋਕੀ ਫਿਰ ਕੇਜਰੀਵਾਲ ਦੀ ਭਰੋਸੇ ਦੇ ਵਿੱਚ ਜਾਂ ਭਗਵੰਤ ਮਾਨ ਦੇ ਭਰੋਸੇ ਦੇ ਵਿੱਚ ਉੱਥੇ ਸਰਕਾਰ ਬਣਾ ਸਕਦੇ ਹੈਗੇ ਨੇ? ਹਾਲਾਂਕਿ ਉੱਥੇ ਜਿਹੜੇ ਪਹਿਲਾਂ ਇਹਨਾਂ ਨੇ ਰਾਜ ਸਭਾ ਮੈਂਬਰ ਹਰਿਆਣੇ ਤੋਂ ਭੇਜੇ, ਉਹਨਾਂ ਨੂੰ ਪ੍ਰਧਾਨ ਲਾਇਆ ਸੀ ਗੁਪਤਾ ਕਰਕੇ, ਹਨਾ, ਔਰ ਦੂਜੇ ਉੱਥੇ ਅਨੁਰਾਗ ਢਾਂਡਾ ਵਾ, ਜਿਨ੍ਹਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ। ਅੱਜ ਵੀ ਉਹਨਾਂ ਨੇ ਭਗਵੰਤ ਮਾਨ ਉਹਨਾਂ ਦੇ ਨਾਲ ਸਟੇਜ ਸਾਂਝੀ ਕੀਤੀ ਆ। ਉਹਨਾਂ ਦੀ ਜਿਹੜੀ ਸ਼ੁਰੂਆਤ ਆ ਇੱਕ ਪੱਤਰਕਾਰ ਦੇ ਤੌਰ ਤੇ ਹੋਈ ਹੈ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਕਾਫੀ ਕਰੀਬੀਆਂ ਚੋਂ ਇੱਕ ਮੰਨੇ ਗਏ ਨੇ, ਇਸੇ ਕਰਕੇ ਉਹਨਾਂ ਨੂੰ ਹਰਿਆਣੇ ਦੇ ਵਿੱਚ ਇੱਕ ਵੱਡਾ ਅਹੁਦਾ ਦਿੱਤਾ ਗਿਆ। ਕੀ ਉਹ ਭਰੋਸਾ ਬਣਨਗੇ, ਕੀ ਹਰਿਆਣੇ ਦਾ ਉਹ ਵਿਸ਼ਵਾਸ ਬਣਨਗੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਲਗਾਤਾਰ ਹੁਣ ਪੰਜਾਬ ਦੇ ਮੁੱਖ ਮੰਤਰੀ, ਪੰਜਾਬ 'ਚ aam aadmi party ਦੇ ਐਮ ਐਲ ਏ ਤੇ ਮੰਤਰੀ, ਉਹਨਾਂ ਦੇ ਹਰਿਆਣੇ ਦੇ ਵਿੱਚ ਗੇੜੇ ਤੇ ਗੇੜੇ ਲੱਗਣਗੇ। ਇੱਕ ਪਾਸੇ ਗੇੜੇ ਹਰਿਆਣੇ ਦੇ ਵਿੱਚ ਲੱਗਣਗੇ, ਦੂਜੇ ਪਾਸੇ aam aadmi party ਨੇ ਜਿਹੜੀਆਂ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਹਰਿਆਣੇ ਦੇ ਨਾਲ ਹੀ ਹੋ ਜਾਣੀਆਂ, ਜਿਹਦੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਉਹਨਾਂ ਵਾਸਤੇ ਜਿਹੜੀ ਆ aam aadmi party ਨੇ ਮੰਤਰੀਆਂ ਦੇ ਡਿਊਟੀਆਂ ਵੀ ਲਗਾ ਦਿੱਤੀਆਂ। ਕਿਤੇ ਉਹਨੂੰ ਅਮਨ ਅਰੋੜਾ ਨੂੰ ਲਾ ਤਾ, ਕਿਤੇ ਹਰਜੋਤ ਸਿੰਘ ਬੈਂਸ ਨੂੰ ਲਾ ਦਿੱਤਾ, ਕਿਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਲਾ ਤਾ, ਨਾਲ ਉਹਨਾਂ ਦੇ ਇੱਕ ਇੱਕ ਐਮ ਐਲ ਏ ਲਾ ਤਾ, ਇੱਕ ਨੂੰ ਕਨਵੀਨਰ, ਇੱਕ ਨੂੰ ਕੋ ਕਨਵੀਨਰ ਲਾ ਦਿੱਤਾ ਹੈਗਾ।